ਬੱਚੇ ਯਹੋਵਾ ਵੱਲੋਂ ਮਿਰਾਸ ਹਨ, ਢਿੱਡ ਦਾ ਫਲ ਇੱਕ ਇਨਾਮ ਹੈ। ਹਾਲੇਲੂਇਆ। ਜਿਹੜੇ ਸਾਡੇ ਪੁੱਤਰ ਆ ਜਾਂ ਸਾਡੀਆਂ ਧੀਆਂ ਆ, ਜੋ ਵੀ ਪਰਮੇਸ਼ਵਰ ਨੇ ਸਾਨੂੰ ਬੱਚਿਆਂ ਦੇ ਰੂਪ ਵਿੱਚ ਆਸ਼ੀਸ਼ ਦਿੱਤੀ ਆ, ਇਹ ਸਾਨੂੰ ਪਰਮੇਸ਼ਵਰ ਨੇ ਇੱਕ ਮਿਰਾਸ ਦੇ ਰੂਪ ਵਿੱਚ, ਹੈਰੀਟੇਜ ਦੇ ਵਾਂਗ ਸਾਨੂੰ ਪਰਮੇਸ਼ਵਰ ਨੇ ਇੱਕ ਇਨਾਮ ਦਿੱਤਾ ਆ। ਹਾਲੇਲੂਇਆ। ਸੋ ਹੁਣ ਸਾਡਾ ਫਰਜ਼ ਬਣਦਾ ਆ ਵੀ ਆਪਾਂ ਇਸ ਇਨਾਮ ਨੂੰ ਔਰ ਇਸ ਜਾਇਦਾਦ ਨੂੰ ਜੋ ਪਰਮੇਸ਼ਵਰ ਨੇ ਸਾਨੂੰ ਦਿੱਤੀ ਆ, ਅਸੀਂ ਇਹਨੂੰ ਕਿਵੇਂ ਸੰਭਾਲਣਾ ਆ ਕਿ ਇਹ ਸਦਾ ਤੀਕ ਕਾਇਮ ਰਵੇ ਔਰ ਇਹ ਬਹੁਤ ਫਲ ਲੈ ਕੇ ਆਵੇ। ਹਾਲੇਲੂਇਆ। ਜਦੋਂ ਕਿਸੇ ਨੂੰ ਇਨਾਮ ਮਿਲਦਾ ਆ ਤੇ ਉਹਨੂੰ ਇਨਾਮ ਨੂੰ ਕਿਵੇਂ ਸੰਭਾਲੀਦਾ ਆ? ਲੁਕੋ ਕੇ ਰੱਖੀਦਾ ਨਹੀਂ, ਪਰ ਉਹਨੂੰ ਝਾੜ ਪੂੰਝ ਕੇ ਸਵਾਰ ਕੇ ਰੱਖੀਦਾ ਔਰ ਦੱਸੀਦਾ ਆ ਸਭ ਨੂੰ ਵੀ ਇਹ ਮੈਨੂੰ ਕਾਹਦਾ ਇਨਾਮ ਮਿਲਿਆ ਆ। ਇਦਾਂ ਹੀ ਹੁੰਦਾ ਨਾ, ਚਾਹੇ ਕਿਸੇ ਨੂੰ ਮੈਡਲ ਮਿਲਦਾ, ਸਰਟੀਫਿਕੇਟ ਮਿਲਦਾ, ਸ਼ੀਲਡ ਮਿਲਦੀ, ਟਰੋਫੀ ਮਿਲਦੀ, ਜੋ ਵੀ ਆ, ਇਨਾਮ ਦੀ ਸ਼ਾਬਾਸ਼ੇ ਵੀ ਮਿਲੀ ਹੋਵੇ ਨਾ, ਉਹ ਵੀ ਬੜੀ ਗੱਲ ਆ। ਉਹ ਫੋਟੋ ਵੀ ਸਾਂਭੀ ਦੀ ਆ, ਜੇ ਕਿਸੇ ਨੇ ਸ਼ਾਬਾਸ਼ੇ ਦਿੰਦਿਆਂ ਦੀ, ਜਿਹਨੇ ਸ਼ਾਬਾਸ਼ ਦਿੱਤੀ ਹੋਵੇ ਨਾਲ ਉਹਦੇ ਫੋਟੋ ਹੋਵੇ ਤੇ ਉਹਦੀ ਫੋਟੋ ਵੀ ਸਾਂਭ ਕੇ ਰੱਖੀ ਦੀ ਆ। ਤਾਂ ਪਰਮੇਸ਼ਵਰ ਨੇ ਸਾਨੂੰ ਕਿੰਨਾ ਸੋਹਣਾ ਇਨਾਮ ਦਿੱਤਾ ਆ ਬੱਚਿਆਂ ਦੇ ਰੂਪ ਦੇ ਵਿੱਚ। ਹਾਲੇਲੂਇਆ। ਸੋ ਸੱਚੀ ਤੁਸੀਂ ਇਸ ਇਨਾਮ ਨੂੰ ਝਾੜਨਾ ਪੂੰਝਣਾ ਤੇ ਸਵਾਰ ਕੇ ਰੱਖਣਾ ਆ, ਘੱਟਾ ਨਹੀਂ ਪੈਣ ਦੇਣਾ। ਜੇ ਘੱਟਾ ਪੈ ਗਿਆ ਕੀ ਹੋਣਾ? ਲਿਸ਼ਕ ਘਟ ਜਾਣੀ ਆ ਇਹਦੀ। ਤੁਹਾਨੂੰ ਪਤਾ ਜੇ ਇਨਾਮ ਚਾਂਦੀ, ਪਿੱਤਲ ਜਾਂ ਤਾਂਬੇ ਦਾ ਹੋਵੇ ਤੇ ਉਹਨੂੰ ਸਮੇਂ-ਸਮੇਂ ਤੇ ਉਹਦੀ ਟਰੀਟਮੈਂਟ ਨਾ ਕੀਤੀ ਜਾਏ, ਉਹਦੀ ਸਫਾਈ ਨਾ ਕੀਤੀ ਜਾਏ ਤੇ ਉਹ ਕਾਲਾ ਹੋ ਜਾਂਦਾ ਹੈ, ਉਹਦੀ ਲਿਸ਼ਕ ਘਟ ਜਾਂਦੀ ਹੈ। ਤੇ ਉਹਦੀ ਲਿਸ਼ਕ ਬਰਕਰਾਰ ਰੱਖਣ ਦੇ ਲਈ ਕਈ ਵਾਰੀ ਇਹੋ ਜਿਹੀ ਟਰੀਟਮੈਂਟ ਕਰਨੀ ਪੈਂਦੀ ਆ ਜਿਹੜੀ ਥੋੜੀ ਜਿਹੀ ਸਖਤ ਹੁੰਦੀ ਆ। ਜੇ ਪਿੱਤਲ ਦਾ ਭਾਂਡਾ ਲਿਸ਼ਕਾਉਣਾ ਹੋਵੇ, ਦੇਖ ਲਓ ਕਿੱਦਾਂ ਰੇਤ ਲਾ ਕੇ ਮਾਂਜਣਾ ਪੈਂਦਾ ਆ, ਪਰ ਜੇ ਉਹਨੂੰ ਰੇਤ ਲਾ ਕੇ ਮਾਂਜੀਦਾ ਫਿਰ ਲਿਸ਼ਕਦਾ ਦੇਖ ਲਓ ਕਿੱਦਾਂ ਆ। ਇਦਾਂ ਹੀ ਜੇ ਆਪਾਂ ਇਹਨਾਂ ਨੂੰ ਝਾੜ ਸਵਾਰ ਕੇ ਨਾ ਰੱਖਿਆ ਫਿਰ ਇਹਨਾਂ ਦੀ ਲਿਸ਼ਕ ਫਿੱਕੀ ਹੋ ਜਾਣੀ ਆ। ਮਾੜਾ ਮਾੜਾ ਇਹਨਾਂ ਤੇ ਕੂਚਾ ਫੇਰਦੇ ਰਿਹਾ ਕਰੋ। ਸਮਝ ਆ ਰਹੀ ਹੈ ਤੁਹਾਨੂੰ ਕੀ ਕਹਿ ਰਹੇ ਆ?
ਥੋੜਾ ਥੋੜਾ ਝਿੜਕਦੇ ਰਹਿਣਾ ਆ, ਥੋੜਾ ਥੋੜਾ ਕਿਹਾ ਆ। ਜਦੋਂ ਗਲਤੀ ਕਰਦੇ ਆ, ਨਿੱਕੇ ਜਿਹੇ ਹੀ ਆ, ਉਦੋਂ ਹੀ ਉਹਨਾਂ ਨੂੰ ਗਲਤੀ ਤੋਂ ਝਿੜਕਣਾ ਆ। ਇਹ ਨਹੀਂ ਸੋਚਣਾ ਹਜੇ ਤਾਂ ਇਹ ਛੋਟੇ ਆ, ਕੋਈ ਨਹੀਂ, ਜਦੋਂ ਵੱਡੇ ਹੋਊਗੇ ਆਪੇ ਸਮਝ ਆ ਜਾਣੀ। ਆਪੇ ਨਹੀਂ ਸਮਝ ਆਉਣੀ ਉਹਨਾਂ ਨੂੰ। ਜੋ ਤੁਸੀਂ ਸਮਝਾਉਣਾ ਚਾਹੋਗੇ ਉਹ ਉਹਨਾਂ ਨੂੰ ਸਮਝ ਆਉਣਾ ਆ। ਜੇ ਤੁਸੀਂ ਉਹਨਾਂ ਨੂੰ ਕੁਛ ਨਾ ਸਮਝਾਇਆ, ਜੋ ਉਹਨਾਂ ਨੇ ਆਲੇ ਦੁਆਲੇ ਦੇਖਣਾ ਫਿਰ ਉਹ ਉਹਨਾਂ ਨੂੰ ਸਮਝ ਵਿੱਚ ਆ ਜਾਣਾ ਆ। ਪਰ ਜੇ ਤੁਸੀਂ ਸਮਝਾਓਗੇ ਫਿਰ ਉਹਨਾਂ ਨੂੰ ਉਹੀ ਸਮਝ ਆਉਣਾ ਜੋ ਤੁਸੀਂ ਚਾਹੁੰਦੇ ਆ। ਬੱਚੇ ਕੋਰੇ ਕਾਗਜ਼ ਦੀ ਨਿਆਈ ਆ, ਤੁਸੀਂ ਜੋ ਮਰਜ਼ੀ ਇਹਨਾਂ ਉੱਤੇ ਲਿਖ ਸਕਦੇ ਆ। ਤੁਸੀਂ ਦੇਖੋ, ਜਦੋਂ ਬੱਚਾ ਪੈਦਾ ਹੁੰਦਾ ਆ, ਉਹਨੂੰ ਨਹੀਂ ਪਤਾ ਮੇਰਾ ਦਾਦਾ, ਨਾਨਾ, ਦਾਦੀ, ਨਾਨੀ ਕੌਣ ਆ, ਚਾਚਾ, ਚਾਚੀ, ਭੈਣ ਭਰਾ ਕੌਣ ਆ, ਕੋਈ ਉਹਨੂੰ ਕੁਛ ਨਹੀਂ ਪਤਾ। ਬਸ ਉਹਨੂੰ ਇੱਕ ਮਾਂ ਦਾ ਜਿਹੜਾ ਮਹਿਕ ਆ ਨਾ, ਉਹ ਉਹਦੀ ਪਹਿਚਾਣ ਆ, ਕਿਉਂਕਿ ਉਸ ਮਹਿਕ ਦੇ ਵਿੱਚ ਹੀ ਉਹ ਪਲਿਆ ਆ। ਤੇ ਉਹ ਜਦੋਂ ਵੀ ਆਪਣੀ ਮਾਂ ਦੇ ਕੋਲ ਜਾਂਦਾ ਬਹੁਤ ਕੰਫਰਟੇਬਲ ਹੋ ਜਾਂਦਾ, ਕਿਉਂਕਿ ਉਹਨੂੰ ਉਸ ਸਮੈਲ ਤੋਂ ਪਹਿਚਾਣਦਾ ਆ, ਉਸ ਸਪਰਸ਼ ਤੋਂ ਪਹਿਚਾਣ ਲੈਂਦਾ ਆ। ਪਰ ਉਹ ਜਿੱਦਾਂ ਇੱਕ ਪਰਸਨਲ ਡਾਇਰੀ ਹੁੰਦੀ ਆ, ਤੁਸੀਂ ਜੋ ਕੁਛ ਉਹਦੇ ਤੇ ਲਿਖਦੇ ਆ ਉਹ ਇੱਕ ਯਾਦ ਬਣ ਜਾਂਦੀ ਆ। ਇਦਾਂ ਹੀ ਤੁਸੀਂ ਫਿਰ ਉਸ ਬੱਚੇ ਨੂੰ ਦੱਸਦੇ ਆ, ਇਹ ਤੇਰੀ ਦੀਦੀ ਆ, ਇਹ ਤੇਰਾ ਭਾ ਆ, ਇਹ ਭੂਆ ਆ, ਇਹ ਮਾਮਾ ਆ, ਇਹ ਮਾਸੀ ਆ। ਫਿਰ ਉਹਦੇ ਅੰਦਰ ਉਹ ਡਾਟਾ ਫੀਡ ਹੋਣ ਲੱਗ ਜਾਂਦਾ ਆ। ਇਦਾਂ ਹੀ ਆ, ਆਪੇ ਨਹੀਂ ਪਤਾ ਹੁੰਦਾ, ਪਰ ਆਪਾਂ ਉਹਨੂੰ ਦੱਸਦੇ ਆ, ਫਿਰ ਉਹਦੇ ਅੰਦਰ ਉਹ ਡਾਟਾ ਫੀਡ ਹੁੰਦਾ ਆ। ਉਹ ਤੁਹਾਨੂੰ ਇੱਕ ਬਲੈਂਕ ਡਿਸਕ ਦਿੱਤੀ ਗਈ ਆ, ਹੁਣ ਤੁਹਾਡੀ ਮਰਜ਼ੀ ਆ ਤੁਸੀਂ ਉਹਦੇ ਅੰਦਰ ਕਿਹੋ ਜਿਹਾ ਡਾਟਾ ਸਟੋਰ ਕਰਨਾ ਆ। ਕੁਛ ਲੋਕੀ ਇੰਨਾ ਸੋਹਣਾ ਡਾਟਾ ਸਟੋਰ ਕਰਦੇ ਆ ਬੱਚਿਆਂ ਦੇ ਅੰਦਰ, ਉਹਨਾਂ ਦੇ ਬੱਚੇ ਬਹੁਤ ਇੰਟੈਲੀਜੈਂਟ ਹੁੰਦੇ ਆ, ਬਹੁਤ ਉਹਨਾਂ ਨੂੰ ਐਟੀਕੇਟਸ ਹੁੰਦੇ, ਬਹੁਤ ਸਮਝਦਾਰੀ ਦੇ ਨਾਲ ਉਹ ਬੋਲਦੇ ਆ, ਬਹੁਤ ਸੋਹਣਾ ਖਾਂਦੇ ਪੀਂਦੇ ਉੱਠਦੇ ਬਹਿੰਦੇ ਆ। ਤੇ ਕੁਛ ਉਨੀਆਂ ਵੱਡੀਆਂ ਗਾਲਾਂ ਉਹਨਾਂ ਦੇ ਪਿਓ ਨਹੀਂ ਕੱਢਦੇ ਜਿੰਨੀਆਂ ਵੱਡੀਆਂ ਗਾਲਾਂ ਉਹਨਾਂ ਦੇ ਜਵਾਕ ਕੱਢਦੇ ਆ। ਇਹ ਗਲਤੀ ਕਿਹਦੀ ਆ? ਮਾਂ ਪਿਓ ਦੀ।
ਸੋ ਬਹੁਤ ਜ਼ਰੂਰੀ ਆ ਆਪਾਂ ਬੱਚਿਆਂ ਨੂੰ ਸਹੀ ਗੱਲਾਂ ਸਿਖਾਈਏ। ਤੁਸੀਂ ਅੱਜ ਕੱਲ੍ਹ ਸਾਰੇ ਸੋਸ਼ਲ ਮੀਡੀਆ ਯੂਜ਼ ਕਰਦੇ ਆ, ਮੈਨੂੰ ਪਤਾ ਨਹੀਂ ਤੁਸੀਂ ਕੀ ਦੇਖਦੇ ਆ YouTube ਤੇ, ਪਰ ਹੋ ਸਕਦਾ ਤੁਹਾਡੇ ਚੋਂ ਕਈਆਂ ਨੇ ਦੇਖਿਆ ਹੋਵੇ, ਕਈ ਛੋਟੇ ਛੋਟੇ ਨਿਆਣੇ ਆ, ਉਹ ਐਡਾ ਕਮਾਲ ਦਾ ਡਾਂਸ ਕਰਦੇ ਆ ਵੀ ਵੱਡਿਆਂ ਨੂੰ ਮਾਤ ਪਾਉਂਦੇ। ਕਈ ਛੋਟੇ ਛੋਟੇ ਬੱਚੇ ਉਹ ਐਡਾ ਜ਼ਬਰਦਸਤ ਤਬਲਾ ਵਜਾਉਂਦੇ ਆ ਕਿ ਜਿਨ੍ਹਾਂ ਨੂੰ ਅਸੀਂ ਉਸਤਾਦ ਕਹਿੰਦੇ ਨਾ, ਉਹਨਾਂ ਨੂੰ ਵੀ ਪਿੱਛੇ ਛੱਡਦੇ। ਕੋਈ ਬਹੁਤ ਛੋਟੇ ਜਿਹੇ ਬੱਚੇ ਗਾਉਂਦੇ ਬਹੁਤ ਸੋਹਣਾ ਆ, ਕੋਈ ਛੋਟੇ ਜਿਹੇ ਬੱਚੇ ਜਿਮਨਾਸਟਿਕ ਬਹੁਤ ਅੱਛੀ ਕਰਦੇ ਆ। ਕੁਝ ਛੋਟੇ ਛੋਟੇ ਬੱਚਿਆਂ ਨੇ ਵੱਡੀਆਂ ਵੱਡੀਆਂ ਅਚੀਵਮੈਂਟਸ ਕੀਤੀਆਂ ਆ। ਉਹਦੇ ਪਿੱਛੇ ਬਹੁਤ ਵੱਡਾ ਰੋਲ ਉਹਨਾਂ ਦੇ ਪੇਰੈਂਟਸ ਦਾ ਆ। ਅੱਜ ਤੁਹਾਡੇ ਕੋਲੇ ਇੱਕ ਸਾਲ ਦਾ ਬੱਚਾ ਆ, ਤੁਸੀਂ ਉਹਨੂੰ ਸਵਿਮਿੰਗ ਦੇ ਵਿੱਚ ਪਾ ਦਿਓ, ਉਹਨੇ ਸਵਿਮਿੰਗ ਕਰਨ ਲੱਗ ਜਾਣੀ ਆ। ਤੁਸੀਂ ਉਹਨੂੰ ਰਨਿੰਗ ਦੇ ਵਿੱਚ ਪਾ ਦਿਓ, ਉਹਨੇ ਰਨਿੰਗ ਕਰਨ ਲੱਗ ਜਾਣੀ। ਤੁਸੀਂ ਰੈਸਲਿੰਗ 'ਚ ਪਾ ਦਿਓ, ਉਹਨੇ ਰੈਸਲਿੰਗ ਕਰਨ ਲੱਗ ਜਾਣੀ। ਤੁਸੀਂ ਉਹਨੂੰ ਦੁਨੀਆ ਦੇ ਲੱਚਰ ਗਾਣੇ ਸਿਖਾ ਦਿਓ, ਉਹਨੇ ਲੱਚਰ ਗਾਣੇ ਗਾਈ ਜਾਣੇ। ਤੁਸੀਂ ਉਹਨੂੰ ਸ਼ਬਦ ਕੀਰਤਨ, ਭਜਨ ਬੰਦਗੀ ਸਿਖਾ ਦਿਓ, ਉਹਨੇ ਭਜਨ ਬੰਦਗੀ ਕਰੀ ਜਾਣੀ ਹੈ। ਇਹ ਮੁਕੰਮਲ ਰੀਤੀ ਦੇ ਨਾਲ ਤੁਹਾਡੇ ਹੱਥ ਵਿੱਚ ਆ ਕਿ ਤੁਸੀਂ ਉਹਨੂੰ ਕਿਹੋ ਜਿਹਾ ਉਸਤਾਦ ਬਣਾਉਣਾ ਹੈ। ਪਰਮੇਸ਼ਵਰ ਨੇ ਤੁਹਾਨੂੰ ਦੇ ਦਿੱਤਾ, ਹੁਣ ਤੁਸੀਂ ਆਪਣੇ ਲਈ ਉਹਨੂੰ ਕਿਵੇਂ ਦਾ ਬਣਾਉਣਾ ਚਾਹੁੰਦੇ ਆ, ਇਹ ਤੁਹਾਡੇ ਉੱਤੇ ਡਿਪੈਂਡ ਕਰਦਾ ਆ। ਬਹੁਤ ਪੇਰੈਂਟਸ ਦੀ ਕੰਪਲੇਨ ਆ, ਸਾਡੇ ਨਿਆਣੇ ਸਾਨੂੰ ਪਿਆਰ ਨਹੀਂ ਕਰਦੇ। ਕਿਉਂ ਕਰਨ ਉਹ ਤੁਹਾਨੂੰ ਪਿਆਰ? ਜਦੋਂ ਤੁਹਾਡੇ ਪਿਆਰ ਕਰਨ ਦਾ ਵੇਲਾ ਸੀ, ਤੁਸੀਂ ਉਦੋਂ ਉਹਨਾਂ ਨਾਲ ਪਿਆਰ ਕੀਤਾ ਹੀ ਨਹੀਂ। ਜਦੋਂ ਤੁਹਾਨੂੰ ਉਹਨਾਂ ਨਾਲ ਟਾਈਮ ਸਪੈਂਡ ਕਰਨਾ ਚਾਹੀਦਾ ਸੀ, ਸਮਾਂ ਬਿਤਾਉਣਾ ਚਾਹੀਦਾ ਸੀ, ਤੁਸੀਂ ਨਹੀਂ ਬਿਤਾਇਆ ਉਹਨਾਂ ਨਾਲ ਸਮਾਂ। ਤੁਸੀਂ ਉਦੋਂ ਉਹਨਾਂ ਨੂੰ ਆਪਣੇ ਤੋਂ ਦੂਰ ਰੱਖਿਆ। ਅੱਜ ਉਹ ਤੁਹਾਡੇ ਨਾਲੋਂ ਜ਼ਿਆਦਾ ਪਿਆਰ ਆਪਣੀ ਕੇਅਰ ਟੇਕਰ ਨਾਲ ਕਰਦੇ ਆ, ਆਇਆ ਨਾਲ ਕਰਦੇ ਆ। ਉਸ ਆਂਟੀ ਨਾਲ ਜ਼ਿਆਦਾ ਪਿਆਰ ਆ ਉਹਨਾਂ ਦਾ ਜਿਨੇ ਉਹਨਾਂ ਨੂੰ ਖਵਾਇਆ, ਜਿਨੇ ਉਹਨਾਂ ਦੀਆਂ ਨੈਪੀਆਂ ਚੇਂਜ ਕੀਤੀਆਂ, ਜਿਹਦੇ ਉਹਨਾਂ ਨੂੰ ਨਾਲ ਲੈ ਕੇ ਸੌਂਦੀ ਸੀ। ਔਰ ਹੁਣ ਵੱਡੇ ਹੋਏ ਤੇ ਤੁਸੀਂ ਭਾਲਦੇ ਹੋ ਕਿ ਤੁਹਾਡੇ ਨਾਲ ਪਿਆਰ ਕਰਨ। ਕਿਉਂ ਕਰਨ? ਤੁਸੀਂ ਆਪਣੇ ਫਰਜ਼ ਨਹੀਂ ਨਿਭਾਏ।
ਅਗਰ ਅੱਜ ਤੁਹਾਡੇ ਬੱਚੇ ਤੁਹਾਡੀ ਗੱਲ ਨਹੀਂ ਸੁਣਦੇ ਤਾਂ ਕੌਣ ਜ਼ਿੰਮੇਵਾਰ ਆ? ਤੁਸੀਂ ਖੁਦ ਜ਼ਿੰਮੇਵਾਰ ਹੋ। ਜੇ ਇਸ ਦਿਨ ਉਹ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਸੀ, ਤੁਸੀਂ ਕਿਹਾ ਮੇਰੇ ਤੋਂ ਟਾਈਮ ਹੈ ਨਹੀਂ, ਪਰੇ ਹੋ ਜਾ, ਤੁਸੀਂ ਉਹਨਾਂ ਦੀ ਗੱਲ ਸੁਣੀ ਨਹੀਂ। ਉਹ ਤੁਹਾਡੇ ਨਾਲ ਘਰ ਦੀ ਗੱਲ ਕਰਨਾ ਚਾਹੁੰਦੇ ਸੀ, ਆਪਣੀ ਉਮਰ ਦੇ ਹਿਸਾਬ ਨਾਲ ਜੋ ਵੀ ਉਹ ਫੇਸ ਕਰ ਰਹੇ ਸੀ ਉਹ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਸੀ, ਦੱਸਣਾ ਚਾਹੁੰਦੇ ਸੀ। ਸਕੂਲੋਂ ਆਣ ਕੇ ਸਕੂਲ ਤੋਂ ਆਣ ਕੇ ਸਕੂਲ ਦਾ ਹਾਲ ਦੱਸਣਾ ਚਾਹੁੰਦੇ ਸੀ, ਤੁਸੀਂ ਉਹ ਨਹੀਂ ਸੁਣਿਆ। ਕਾਲਜ ਤੋਂ ਆਣ ਕੇ ਕਾਲਜ ਦਾ ਹਾਲ ਦੱਸਣਾ ਚਾਹੁੰਦੇ ਸੀ, ਤੁਸੀਂ ਉਹ ਨਹੀਂ ਸੁਣਿਆ। ਤੇ ਅੱਜ ਤੁਸੀਂ ਸੋਚਦੇ ਕਿ ਤੁਹਾਡੇ ਨਿਆਣੇ ਤੁਹਾਡੀ ਗੱਲ ਸੁਣਨ, ਬਈ ਕਿਉਂ ਸੁਣਨ ਉਹ? ਤੁਸੀਂ ਸੁਣੀ ਉਹਨਾਂ ਦੀ ਗੱਲ? ਉਹਨਾਂ ਦੇ ਦਿਲਾਂ ਵਿੱਚ ਤੁਹਾਡੇ ਲਈ ਨਫ਼ਰਤ ਪੈਦਾ ਹੋ ਗਈ ਕਿ ਸਾਡੇ ਪੇਰੈਂਟਸ ਕੋਲ ਸਾਡੇ ਲਈ ਟਾਈਮ ਹੀ ਹੈ ਨਹੀਂ, ਸਾਡੀ ਗੱਲ ਸੁਣਨ ਦਾ ਟਾਈਮ ਹੈ ਨਹੀਂ, ਸਾਡੇ ਨਾਲ ਬਹਿਣ ਉੱਠਣ ਦਾ ਟਾਈਮ ਹੈ ਨਹੀਂ, ਇਹ ਸਾਡੇ ਵੱਲ ਧਿਆਨ ਨਹੀਂ ਦਿੰਦੇ, ਇਹਨਾਂ ਦੇ ਲਈ ਸਾਡੇ ਨਾਲੋਂ ਜ਼ਰੂਰੀ ਕੰਮ ਹੋ ਗਏ, ਇਹਨਾਂ ਕੋਲ ਸਾਡੇ ਨਾਲੋਂ ਜ਼ਰੂਰੀ ਮੋਬਾਈਲ ਹੋ ਗਏ, ਇਹਨਾਂ ਕੋਲ ਸਾਡੇ ਨਾਲੋਂ ਜ਼ਰੂਰੀ ਚੁਗਲੀਆਂ ਕਰਨੀਆਂ ਹੋ ਗਈਆਂ, ਲੜਾਈਆਂ ਕਰਨੀਆਂ ਹੋ ਗਈਆਂ, ਨਸ਼ੇ ਕਰਨੇ ਹੋ ਗਏ। ਉਹਨਾਂ ਦੇ ਅੰਦਰ ਜ਼ਹਿਰ ਭਰ ਗਿਆ ਆ। ਪਰ ਜਿਨ੍ਹਾਂ ਦੇ ਕੋਲੇ ਅਜੇ ਮੌਕਾ ਹੈਗਾ ਆ, ਉਹ ਇਸ ਮੌਕੇ ਨੂੰ ਸਾਂਭ ਲਓ, ਬਹੁਤ ਚੰਗੇ ਰਹਿ ਜਾਓਗੇ। ਇਹ ਅਸਲੀ ਜਾਇਦਾਦ ਆ। ਬਾਹਰੋਂ ਕਮਾਈ ਹੋਈ ਜਾਇਦਾਦ ਤਾਂ ਹੀ ਕੰਮ ਆਉਣੀ ਆ ਜੇ ਇਹ ਅਸਲੀ ਜਾਇਦਾਦ ਜਿਹੜੀ ਬੱਚਿਆਂ ਦੇ ਰੂਪ ਵਿੱਚ ਪਰਮੇਸ਼ਵਰ ਨੇ ਦਿੱਤੀ, ਜੇ ਇਹ ਸਾਡੇ ਹੱਥਾਂ ਵਿੱਚ ਹੋਈ। ਜੇ ਸਾਡੇ ਹੱਥਾਂ ਵਿੱਚ ਨਹੀਂ ਆ, ਫਿਰ ਤੁਹਾਨੂੰ ਬਾਹਰਲੀ ਜਾਇਦਾਦ ਦਾ ਕੋਈ ਆਨੰਦ ਆਉਣਾ ਹੀ ਨਹੀਂ, ਭਾਵੇਂ ਤੁਸੀਂ ਹਜ਼ਾਰ ਏਕੜ ਦੇ ਮਾਲਕ ਹੋਵੋ। ਆਪਾਂ ਉਹਨਾਂ ਨੂੰ ਨਿਆਣੇ ਸਮਝਦੇ ਆ, ਨਿਆਣੇ ਆ, ਇਹਨਾਂ ਨੂੰ ਕੀ ਪਤਾ ਆ। ਉਹ ਨਿਆਣੇ ਬੇਸ਼ੱਕ ਨਿਆਣੇ ਹੀ ਆ, ਪਰ ਇਹ ਨਾ ਸਮਝੋ ਕਿ ਉਹਨਾਂ ਦੇ ਅੰਦਰ ਫੀਲਿੰਗਸ ਨਹੀਂ ਆ, ਉਹਨਾਂ ਦੇ ਅੰਦਰ ਲਰਨਿੰਗ ਅਬਿਲਿਟੀ ਨਹੀਂ ਆ। ਸਾਡੇ ਨਾਲੋਂ ਜ਼ਿਆਦਾ ਕੈਚ ਕਰਨ ਦੀ ਪਾਵਰ ਬੱਚਿਆਂ ਦੇ ਅੰਦਰ ਆ, ਸਾਡੇ ਨਾਲੋਂ ਜ਼ਿਆਦਾ ਇਮੋਸ਼ਨਲ ਆ ਬੱਚੇ। ਤੁਸੀਂ ਦੇਖੋ, ਕੁੱਛੜ ਚੁੱਕਿਆ ਹੋਇਆ ਬੱਚਾ, ਛੋਟਾ ਜਿਹਾ ਜਿਹੜਾ ਬੱਚਾ ਆ, ਤੁਸੀਂ ਉਹਨੂੰ ਹਸਾਓਗੇ ਤੇ ਉਹ ਹੱਸੇਗਾ। ਤੁਸੀਂ ਮਾੜਾ ਜਿਹਾ ਉਹਨੂੰ ਹੱਪ ਕਹਿ ਕੇ ਦਬਕਾ ਮਾਰੋ, ਨਾਲ ਹੀ ਬੁੱਲ ਜਿਹਾ ਬਾਹਰ ਨੂੰ ਕੱਢੂਗਾ। ਕਿੰਨਾ ਇਮੋਸ਼ਨ ਹੈ ਉਹਦੇ ਅੰਦਰ।
ਤੁਸੀਂ ਉਹਨੂੰ ਅੱਖਾਂ ਕੱਢ ਕੇ ਡਰਾਉਂਦੇ ਹੋ ਤੇ ਉਹ ਡਰ ਜਾਂਦਾ ਆ। ਕੀ ਆ? ਬਹੁਤ ਜ਼ਿਆਦਾ ਇਮੋਸ਼ਨਲ ਆ ਬੱਚੇ। ਔਰ ਜਦੋਂ ਤੁਸੀਂ ਉਹਨਾਂ ਦੇ ਇਮੋਸ਼ਨਸ ਨੂੰ ਅੰਡਰਸਟੈਂਡ ਨਹੀਂ ਕਰਦੇ, ਉਹ ਸਖਤ ਦਿਲ ਹੋ ਜਾਂਦੇ ਆ। ਇਸ ਲਈ ਆਪਣੇ ਬੱਚਿਆਂ ਦੇ ਨਾਲ ਸਮਾਂ ਬਤੀਤ ਕਰਨਾ ਸ਼ੁਰੂ ਕਰੋ ਤਾਂ ਜੋ ਜਦੋਂ ਤੁਹਾਨੂੰ ਜ਼ਰੂਰਤ ਪਵੇ ਤਾਂ ਫਿਰ ਤੁਹਾਡੇ ਨਿਆਣੇ ਤੁਹਾਡੇ ਨਾਲ ਬਹਿਣ। ਜਦੋਂ ਤੁਸੀਂ ਆਪਣੇ ਆਪ ਨੂੰ ਇਕੱਲਿਆਂ ਮਹਿਸੂਸ ਕਰੋ ਤਾਂ ਉਹ ਕਹਿਣ ਵੀ ਡੈਡੀ ਇਕੱਲਾ ਨਹੀਂ ਆ ਤੂੰ, ਮੈਂ ਤੇਰੇ ਨਾਲ ਆ। ਚਾਹੇ ਉਹ ਧੀ ਆ ਚਾਹੇ ਪੁੱਤ ਆ। ਉਹ ਆਪਣੀ ਮਾਂ ਨੂੰ ਹੌਸਲਾ ਦੇਣ ਵੀ ਮਾਂ ਤੂੰ ਇਕੱਲੀ ਨਹੀਂ ਆ, ਮੈਂ ਹੈਗਾ ਆ, ਮੈਂ ਹੈਗੀ ਆ, ਅਸੀਂ ਜੋ ਤੇਰੇ ਨਾਲ ਖੜੇ ਆ। ਪਰ ਅਸੀਂ ਖੁਦ ਇੰਨੇ ਖੁਸ਼ਕ ਉਹਨਾਂ ਨੂੰ ਬਣਾ ਦਿੱਤਾ ਆ ਕਿ ਅੱਜ ਪਛਤਾਉਣ ਤੋਂ ਬਿਨਾਂ ਬਹੁਤਿਆਂ ਮਾਪਿਆਂ ਦੇ ਕੋਲ ਕੁਛ ਵੀ ਨਹੀਂ ਆ। ਬੱਚਿਆਂ ਦੇ ਨਾਲ ਸਖਤੀ ਬਹੁਤ ਜ਼ਰੂਰੀ ਆ, ਕਿਉਂਕਿ ਵਚਨ ਦੇ ਵਿੱਚ ਵੀ ਲਿਖਿਆ ਜੇ ਤੂੰ ਆਪਣੇ ਬੱਚੇ ਨੂੰ ਛਿਟੀ ਨਾਲ ਵੀ ਤਾੜਦਾ ਆ ਤੇ ਤੂੰ ਉਹਨੂੰ ਜਾਨੋਂ ਨਹੀਂ ਮਾਰਦਾ, ਸਗੋਂ ਉਹਦੀ ਜਾਨ ਨੂੰ ਬਚਾਉਂਦਾ ਆ। ਜ਼ਰੂਰ ਨਿਆਣੇ ਦੇ ਨਾਲ ਸਖਤੀ ਕਰਨੀ ਚਾਹੀਦੀ ਆ। ਜਿੱਥੇ ਉਹ ਗਲਤ ਆ ਉਹਨੂੰ ਟੋਕੋ, ਉਹਨੂੰ ਰੋਕੋ। ਮੈਂ ਕਹਿੰਨੀ ਜੇ ਚਾਰ ਕੰਨਾਂ ਤੇ ਲਾਉਣੀਆਂ ਪੈਣ ਲਾ ਦੋ, ਨੋ ਪ੍ਰੋਬਲਮ, ਪਰ ਜਦੋਂ ਉਹਨੂੰ ਸਮਝ ਆ ਜਾਏ ਫਿਰ ਉਹਨੂੰ ਘੁੱਟ ਕੇ ਜੱਫੀ ਵੀ ਪਾਓ, ਫਿਰ ਉਹਨੂੰ ਆਪਣੇ ਕੋਲ ਬਿਠਾਓ ਔਰ ਪਿਆਰ ਨਾਲ ਉਹਨੂੰ ਸਮਝਾਓ ਕਿ ਮੈਂ ਤੇਰੀ ਜ਼ਿੰਦਗੀ 'ਚ ਕੀ ਦੇਖਣਾ ਚਾਹੁੰਦਾ ਹਾਂ, ਇਹ ਗਲਤੀ ਤੈਨੂੰ ਕਿੱਥੇ ਲੈ ਕੇ ਜਾ ਸਕਦੀ ਸੀ। ਬਹੁਤ ਸਾਰੇ ਪੇਰੈਂਟਸ ਆਪਣੇ ਬੱਚਿਆਂ ਦੇ ਨਾਲ ਜ਼ਰੂਰਤ ਨਾਲੋਂ ਜ਼ਿਆਦਾ ਸਖਤ ਆ। ਇਹੀ ਸਖਤੀ ਆ ਜਿਹੜੀ ਬੱਚਿਆਂ ਨੂੰ ਘਰਾਂ ਚੋਂ ਭੱਜਣ ਨੂੰ ਮਜਬੂਰ ਕਰ ਦਿੰਦੀ ਆ। ਸੱਚੀ ਕੌੜੀ ਆ ਗੱਲ, ਪਰ ਆਪਾਂ ਇਸ ਕੁੜੱਤਣ ਨੂੰ ਨਾ ਝੱਲੀਏ, ਇਸ ਲਈ ਆਪਾਂ ਨੂੰ ਪਹਿਲਾਂ ਹੀ ਸਮਝ ਲੈਣਾ ਚਾਹੀਦਾ ਆ। ਅਸੀਂ ਇੰਨੀ ਕੁ ਸਖਤੀ ਕਰਦੇ ਆ ਕਿ ਜਦੋਂ ਇੱਕ ਬੇਟੀ ਗੱਲ ਕਰਨਾ ਚਾਹੁੰਦੀ ਆ, ਉਹ ਸੋਚਦੀ ਨਹੀਂ, ਇਹਨਾਂ ਨੇ ਮੈਨੂੰ ਵੱਢ ਦੇਣਾ, ਇਹਨਾਂ ਨੇ ਮੇਰਾ ਸਿਰ ਕਲਮ ਕਰ ਦੇਣਾ, ਇਹਨਾਂ ਨੇ ਮੈਨੂੰ ਸੁੱਤੀ ਪਈ ਨੂੰ ਮਾਰ ਦੇਣਾ। ਔਰ ਉਹ ਜੋ ਕਹਿਣਾ ਚਾਹੁੰਦੀ ਆ, ਜੋ ਉਹਦੇ ਤੇ ਬੀਤ ਰਿਹਾ ਆ, ਜਾਂ ਉਹ ਦੱਸਣਾ ਚਾਹੁੰਦੀ ਆ, ਜਾਂ ਤੁਹਾਡੀ ਸਲਾਹ ਲੈਣਾ ਚਾਹੁੰਦੀ ਆ, ਉਹ ਦੱਸ ਹੀ ਨਹੀਂ ਪਾਉਂਦੀ।
ਕਿਉਂ? ਕਿਉਂਕਿ ਉਹ ਡਰਦੀ ਆ ਕਿ ਉਹਨੂੰ ਇਹੀ ਸੁਣਨ ਨੂੰ ਮਿਲਣਾ ਕਿ ਤੈਨੂੰ ਨਹੀਂ ਛੱਡਣਾ। ਆਪਣੇ ਬੱਚਿਆਂ ਦੇ, ਚਾਹੇ ਉਹ ਬੇਟੀਆਂ ਆ ਚਾਹੇ ਬੇਟੇ ਆ, ਉਹਨਾਂ ਨਾਲ ਥੋੜੀ ਫਰੈਂਡਸ਼ਿਪ ਵੀ ਰੱਖੋ। ਇੰਨਾ ਕੁ ਤੇ ਉਹਨਾਂ ਦੇ ਦਿਲ ਦੇ ਅੰਦਰ ਤੁਹਾਡੇ ਲਈ ਹੋਵੇ ਕਿ ਉਹ ਕੰਫਰਟੇਬਲ ਹੋਣ ਕਿ ਅਗਰ ਮੇਰੀ ਲਾਈਫ ਦੇ ਵਿੱਚ ਕੁਝ ਮੈਂ ਨਵਾਂ ਕਰਨਾ, ਪਹਿਲਾਂ ਮੈਂ ਜਾ ਕੇ ਆਪਣੇ ਪਾਪਾ ਤੋਂ ਪੁੱਛਣਾ ਆ, ਡੈਡੀ ਆਪਣੇ ਤੋਂ, ਬਾਪੂ ਆਪਣੇ ਤੋਂ ਪੁੱਛਣਾ ਆ, ਮੈਂ ਜਾ ਕੇ ਆਪਣੇ ਮੰਮੀ ਨਾਲ ਪਹਿਲਾਂ ਗੱਲ ਕਰਨੀ ਆ, ਪੱਕਾ ਉਹ ਮੈਨੂੰ ਸਹੀ ਗਾਈਡ ਕਰੂਗੇ, ਉਹ ਮੈਨੂੰ ਸਮਝਦੇ ਆ, ਉਹ ਜ਼ਰੂਰ ਮੈਨੂੰ ਸਿੱਧੇ ਰਾਹ ਪਾਉਣਗੇ। ਪਰ ਨਿਆਣੇ ਡਰਦੇ ਗੱਲ ਕਰਦੇ ਹੀ ਨਹੀਂ, ਕਿਉਂਕਿ ਅਸੀਂ ਉਹਨਾਂ ਨੂੰ ਬਚਪਨ ਤੋਂ ਇੰਨਾ ਕੁ ਜ਼ਿਆਦਾ ਡਰਾਇਆ, ਜੇ ਮੈਂ ਤੇਰੀ ਕੋਈ ਗੱਲ ਸੁਣ ਲਈ ਮੈਂ ਤੇਰੀ ਚਮੜੀ ਉਧੇੜ ਦੇਣੀ, ਮੈਂ ਤੈਨੂੰ ਛੱਡਣਾ ਨਹੀਂ, ਘਰ ਨਾ ਵੜੀਂ, ਇਦਾਂ ਉਦਾਂ ਉਦਾਂ। ਉਹਨੂੰ ਲੱਗਦਾ ਇਹਨਾਂ ਨੇ ਮੈਨੂੰ ਗਲਤ ਹੀ ਸਮਝਣਾ ਹੈ। ਹਾਂ, ਬੱਚੇ ਗਲਤੀਆਂ ਕਰਦੇ ਆ, ਬਹੁਤ ਵੱਡੀਆਂ ਵੱਡੀਆਂ ਗਲਤੀਆਂ ਕਰਦੇ ਆ, ਪਰ ਗਲਤੀ ਕੌਣ ਕਰਦਾ ਆ? ਜਿਹੜਾ ਨਾ ਸਮਝਿਆ, ਉਹਨੂੰ ਸਮਝ ਨਹੀਂ ਆ। ਪਰ ਜੇ ਅਸੀਂ ਬੱਚਿਆਂ ਨੂੰ ਆਪਣੇ ਨਾਲ ਲੈ ਕੇ ਸਮੇਂ-ਸਮੇਂ ਤੇ ਬੈਠਦੇ ਰਵਾਂਗੇ, ਉਹ ਗੱਲਾਂ ਜੋ ਅਸੀਂ ਦੁਨੀਆ ਵਿੱਚੋਂ ਸੁਣਦੇ ਆ ਔਰ ਦਿਲ ਘਾਬਰਦਾ ਆ ਕਿ ਉਹ ਗੱਲਾਂ ਸਾਡੇ ਬੱਚਿਆਂ ਤੇ ਨਾ ਬੀਤਣ, ਅਗਰ ਅਸੀਂ ਉਹਨਾਂ ਗੱਲਾਂ ਤੋਂ ਆਪਣੇ ਬੱਚਿਆਂ ਨੂੰ, ਚਾਹੇ ਉਹ ਬੇਟੀਆਂ ਚਾਹੇ ਬੇਟੇ, ਉਹਨਾਂ ਨੂੰ ਜਾਣੂ ਕਰਵਾਉਂਦੇ ਰਵਾਂਗੇ, ਤੁਸੀਂ ਦੇਖਿਓ ਬੱਚਿਆਂ ਨੇ ਉਹ ਗਲਤੀਆਂ ਕਰਨੀਆਂ ਹੀ ਨਹੀਂ, ਕਿਉਂਕਿ ਤੁਸੀਂ ਉਹਨਾਂ ਨੂੰ ਪਹਿਲਾਂ ਹੀ ਉਹ ਚੀਜ਼ਾਂ ਸਮਝਾ ਦਿੱਤੀਆਂ ਆ। ਅਸੀਂ ਹਮੇਸ਼ਾ ਉਹਨਾਂ ਦੇ ਉੱਤੇ ਰੂਲਰ ਬਣ ਕੇ ਰਹਿੰਦੇ ਆ ਕਿ ਜਿੱਦਾਂ ਅਸੀਂ ਕਹੀਏ ਉਹਨਾਂ ਨੇ ਐਨ ਉਦਾਂ ਹੀ ਕਰਨਾ ਆ। ਅਸੀਂ ਆਪਣੇ ਬੱਚਿਆਂ ਦੀ ਮਰਜ਼ੀ ਨਹੀਂ ਪੁੱਛਦੇ। ਦੇਖੋ, ਮੈਂ ਏਦਾਂ ਕਹਿੰਨੀ, ਪਰਮੇਸ਼ਵਰ ਨੇ ਸਾਨੂੰ ਬੱਚੇ ਦਿੱਤੇ ਆ, ਗੁਲਾਮ ਨਹੀਂ। ਜੇ ਅਸੀਂ ਉਹਨਾਂ ਦੀ ਪਰਵਰਿਸ਼ ਸਹੀ ਕਰਾਂਗੇ, ਸਾਡੇ ਬੱਚੇ ਜ਼ਰੂਰ ਪਰਮੇਸ਼ਵਰ ਦੇ ਵਿੱਚ ਹੋ ਕੇ ਸਾਡੇ ਨਾਲ ਸਹੀ ਚੱਲਣਗੇ। ਪਰਮੇਸ਼ਵਰ ਦੇ ਵਚਨ ਦੇ ਵਿੱਚ ਯਸਾਯਾਹ ਦੀ ਕਿਤਾਬ ਉਹਦਾ ਚੁਰੰਜਾ ਨੰਬਰ ਅਧਿਆਏ ਤੇ ਉਹਦੇ ਤੇਰਾਂ ਨੰਬਰ ਆਇਤ ਵਿੱਚ ਏਦਾਂ ਲਿਖਿਆ ਆ, ਤੇਰੇ ਸਾਰੇ ਪੁੱਤਰ ਯਹੋਵਾ ਵੱਲੋਂ ਸਿੱਖੇ ਹੋਏ ਹੋਣਗੇ ਅਤੇ ਤੇਰੇ ਪੁੱਤਰਾਂ ਦੀ ਸ਼ਾਂਤੀ ਬਹੁਤ ਹੋਵੇਗੀ। ਹਾਲੇਲੂਇਆ।
ਜੇ ਅਸੀਂ ਪਰਮੇਸ਼ਵਰ ਦੇ ਭੈ ਵਿੱਚ ਹੋਵਾਂਗੇ ਔਰ ਪਰਮੇਸ਼ਵਰ ਦੇ ਵਚਨ ਦੀ ਆਗਿਆਕਾਰੀ ਸਾਡੇ ਜੀਵਨ ਵਿੱਚ ਹੋਊਗੀ, ਤਾਂ ਸਾਡੇ ਸਾਰੇ ਪੁੱਤਰ, ਭਾਵ ਸਾਰੇ ਬੱਚੇ। ਕਈ ਵਾਰੀ ਕਈ ਘਰਾਂ 'ਚ ਕੀ ਹੁੰਦਾ, ਇੱਕ ਬੜਾ ਹੀ ਬੀਬਾ ਹੁੰਦਾ ਤੇ ਇੱਕ ਬੜਾ ਕਪੱਤਾ। ਚਾਹੇ ਕਿਸੇ ਦੇ ਚਾਰ ਹੋਣ, ਪੰਜ ਹੋਣ, ਦੋ ਹੋਣ, ਇੱਕ ਹੋਵੇ, ਤਿੰਨ ਹੋਵੇ, ਵਚਨ ਕੀ ਕਹਿੰਦਾ? ਤੇਰੇ ਸਾਰੇ ਹੀ ਪੁੱਤਰ ਯਹੋਵਾ ਵੱਲੋਂ ਸਿੱਖੇ ਹੋਏ ਹੋਣਗੇ ਅਤੇ ਤੇਰੇ ਪੁੱਤਰਾਂ ਦੀ ਸ਼ਾਂਤੀ ਬਹੁਤ ਹੋਵੇਗੀ। ਫਿਰ ਏਦਾਂ ਨਹੀਂ ਹੋਊਗਾ ਵੀ ਇੱਕ ਦਾ ਸੁਭਾਅ ਜਿੱਦੀ ਆ ਤੇ ਇੱਕ ਬਹੁਤ ਬੀਬਾ ਆ, ਇੱਕ ਤਾਂ ਚੋਰੀਆਂ ਕਰੀ ਜਾਂਦਾ ਤੇ ਦੂਜਾ ਜੱਜ ਬਣ ਗਿਆ। ਨਹੀਂ, ਤੁਹਾਡੇ ਸਾਰੇ ਹੀ ਨਿਆਣੇ, ਚਾਹੇ ਜੇਠਾ ਆ ਤੇ ਚਾਹੇ ਪੇਟ ਕਰੋੜੀ ਦਾ ਆ, ਸਾਰੇ ਪਰਮੇਸ਼ਵਰ ਦੇ ਵੱਲੋਂ ਸਿੱਖੇ ਹੋਏ ਹੋਣਗੇ ਤੇ ਉਹਨਾਂ ਦੇ ਜੀਵਨ 'ਚ ਸ਼ਾਂਤੀ ਹੋਊਗੀ। ਹੁਣ ਪਰਮੇਸ਼ਵਰ ਦੇ ਵੱਲੋਂ ਉਹ ਕਿਵੇਂ